ਸਤਿ ਸ਼੍ਰੀ ਅਕਾਲ ਜੀ। ਤਾਂ ਪਿਛਲੇ ਹਫਤੇ ਸੋਨੇ ਦੇ ਭਾਅ, ਕੀ ਕਹਿੰਦੇ ਨੇ, ਪੂਰੇ ਸਿਖਰ ਤੇ ਪਹੁੰਚ ਗਏ ਸੀ।
ਹਾਂਜੀ, ਬਿਲਕੁਲ, ਇੱਕ ਨਵਾਂ ਰਿਕਾਰਡ ਹੀ ਬਣ ਗਿਆ ਸੀ।
ਪਰ ਹੁਣ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਦੀ ਜੇ ਗੱਲ ਕਰੀਏ ਤਾਂ ਲੱਗਦਾ ਹੈ ਭਾਅ ਥੋੜਾ ਠਹਿਰ ਗਏ ਨੇ, ਥੋੜੇ ਠੰਡੇ ਪਏ ਨੇ।
ਹਾਂ, ਥੋੜੀ ਸਥਿਰਤਾ ਜਿਹੀ ਆਈ ਹੈ।
ਅੱਜ ਫੇਰ ਆਪਾਂ ਇਸੇ ਤੇ ਗੱਲ ਕਰਾਂਗੇ। ਆਪਣੇ ਕੋਲ ਜਿਹੜੇ ਸਰੋਤ ਨੇ, ਉਹਨਾਂ ਨੂੰ ਦੇਖਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਇਹ ਸਾਰਾ ਉਤਰਾਅ ਚੜ੍ਹਾਅ ਕਿਉਂ ਹੋ ਰਿਹਾ ਹੈ ਤੇ ਅੱਗੇ ਕੀ ਹੋ ਸਕਦਾ ਹੈ।
ਬਿਲਕੁਲ, ਇਹ ਸਮਝਣਾ ਬਹੁਤ ਜ਼ਰੂਰੀ ਹੈ।
ਪਹਿਲਾਂ ਜ਼ਰਾ ਭਾਅ ਦੇਖ ਲਈਏ। ਗਿਆਰਾਂ ਅਗਸਤ ਨੂੰ, ਜਿਵੇਂ ਸਰੋਤ ਦੱਸ ਰਹੇ ਨੇ, ਦਸ ਗ੍ਰਾਮ ਚੌਵੀ ਕੈਰਟ ਸੋਨਾ ਸੀ ਲਗਭਗ ਇੱਕ ਲੱਖ ਤਿੰਨ ਹਜ਼ਾਰ ਚਾਲੀ ਰੁਪਏ ਦਾ।
ਹਾਂਜੀ।
ਤੇ ਬਾਈ ਕੈਰਟ ਵਾਲਾ ਚੁਰਾਨਵੇਂ ਹਜ਼ਾਰ ਚਾਰ ਸੌ ਪੰਜਾਹ ਰੁਪਏ ਦੇ ਆਸ-ਪਾਸ।
ਹੂੰ।
ਪਰ ਇਹ ਯਾਦ ਰੱਖਣਾ ਚਾਹੀਦਾ ਬਈ ਇਹ ਸਿਰਫ ਇੱਕ ਇਸ਼ਾਰਾ ਹੈ, ਹੈ ਨਾ? G S T, T C S, ਹੋਰ ਟੈਕਸ, ਉਹ ਸਭ ਵੱਖਰੇ ਨੇ।
ਹਾਂ। ਹਾਂ, ਉਹ ਤਾਂ ਉੱਤੇ ਲੱਗਣਗੇ ਹੀ। ਫਾਈਨਲ ਕੀਮਤ ਤਾਂ ਦੁਕਾਨ ਤੇ ਹੀ ਪਤਾ ਲੱਗਦੀ ਹੈ।
ਠੀਕ। ਹੁਣ ਇਹ ਜਿਹੜੇ ਭਾਅ ਨੇ, ਇਹ ਅੱਠ ਅਗਸਤ ਵਾਲੇ ਰਿਕਾਰਡ ਤੋਂ ਤਾਂ ਹੇਠਾਂ ਆਏ ਨੇ।
ਹਾਂ, ਥੋੜੇ ਘਟੇ ਨੇ।
ਪਰ ਫਿਰ ਵੀ ਮਾਹੌਲ ਤਾਂ ਤੇਜ਼ੀ ਵਾਲਾ ਹੀ ਲੱਗ ਰਿਹਾ ਹੈ। ਸਵਾਲ ਇਹ ਹੈ ਕਿ ਇੰਨੀ ਤੇਜ਼ੀ ਤੋਂ ਬਾਅਦ ਇੱਕਦਮ ਰੁਕੇ ਕਿਉਂ? ਕੀ ਕਾਰਨ ਨੇ?
ਅੱਛਾ ਸਵਾਲ ਹੈ। ਦੇਖੋ, ਇਹ ਜਿਹੜੀ ਇੱਕ ਰਫ਼ਤਾਰ ਤੋਂ ਬਾਅਦ ਥੋੜੀ ਜਿਹੀ ਸ਼ਾਂਤੀ ਆਈ ਹੈ ਨਾ, ਇਹਦੇ ਪਿੱਛੇ ਕਈ ਗੱਲਾਂ ਨੇ, ਦੁਨੀਆ ਭਰ ਦੀਆਂ ਵੀ ਤੇ ਆਪਣੇ ਦੇਸ਼ ਦੀਆਂ ਵੀ।
ਜਿਵੇਂ ਕਿ?
ਸਰੋਤ ਦੱਸਦੇ ਨੇ, ਇੱਕ ਤਾਂ ਜਿਹੜਾ ਬਾਹਰਲੇ ਮੁਲਕਾਂ 'ਚ ਤਣਾਅ ਚੱਲ ਰਿਹਾ ਹੈ, ਜੀਓਪੋਲਿਟੀਕਲ ਟੈਂਸ਼ਨ ਜਿਹਨੂੰ ਕਹਿੰਦੇ ਨੇ।
ਹਾਂਜੀ।
ਫਿਰ ਅਰਥਚਾਰੇ ਦੀ ਬੇਯਕੀਨੀ, ਲੋਕਾਂ ਨੂੰ ਡਰ ਹੈ ਕਿ ਅੱਗੇ ਕੀ ਹੋਵੇਗਾ, ਤੇ ਖਾਸ ਕਰਕੇ ਅਮਰੀਕੀ ਡਾਲਰ ਦਾ ਕਮਜ਼ੋਰ ਹੋਣਾ।
ਅੱਛਾ।
ਇਹਨਾਂ ਸਭ ਕਰਕੇ ਨਾ ਨਿਵੇਸ਼ਕ ਜਿਹੜੇ ਨੇ, ਉਹ ਸੋਨੇ ਨੂੰ ਇੱਕ ਸੁਰੱਖਿਅਤ ਥਾਂ ਸਮਝ ਕੇ ਉੱਧਰ ਪੈਸਾ ਲਾ ਰਹੇ ਨੇ।
ਹਾਂ, ਇਹ ਸੇਫ ਹੇਵਨ ਵਾਲੀ ਗੱਲ ਤਾਂ ਬਹੁਤ ਸੁਣੀਦੀ ਹੈ। ਨਾਲੇ ਸਰੋਤਾਂ ਵਿੱਚ ਉਹ ਵਪਾਰਿਕ ਟੈਰਿਫ ਦਾ ਵੀ ਜ਼ਿਕਰ ਸੀ ਤੇ ਕੇਂਦਰੀ ਬੈਂਕਾਂ ਦਾ ਵੀ, ਕਿ ਉਹ ਬਹੁਤ ਸੋਨਾ ਖਰੀਦ ਰਹੇ ਨੇ।
ਬਿਲਕੁਲ, ਕੇਂਦਰੀ ਬੈਂਕਸ ਤਾਂ ਲਗਾਤਾਰ ਸੋਨਾ ਜਮ੍ਹਾਂ ਕਰ ਰਹੇ ਨੇ ਕਈ ਦੇਸ਼ਾਂ ਦੇ। ਇਹ ਵੀ ਇੱਕ ਵੱਡਾ ਕਾਰਨ ਹੈ ਭਾਅ ਵਧਣ ਦਾ।
ਤੇ ਆਪਣੇ ਦੇਸ਼ ਵਿੱਚ?
ਆਪਣੇ ਦੇਸ਼ ਦੀ ਗੱਲ ਕਰੀਏ ਤਾਂ ਸਰੋਤ ਕਹਿੰਦੇ ਨੇ ਕਿ ਭਾਰਤੀ ਰੁਪਏ ਦਾ ਜਿਹੜਾ ਮੁੱਲ ਘਟ ਰਿਹਾ ਡਾਲਰ ਦੇ ਮੁਕਾਬਲੇ।
ਹਾਂ, ਉਹ ਵੀ ਤਾਂ ਕਮਜ਼ੋਰ ਹੋ ਰਿਹਾ ਹੈ।
ਹਾਂਜੀ, ਉਹਦੇ ਨਾਲ ਵੀ ਸੋਨਾ ਮਹਿੰਗਾ ਹੋ ਰਿਹਾ ਹੈ, ਕਿਉਂਕਿ ਆਪਾਂ ਜ਼ਿਆਦਾਤਰ ਸੋਨਾ ਬਾਹਰੋਂ ਮੰਗਵਾਉਂਦੇ ਹਾਂ ਤੇ ਜਦੋਂ ਰੁਪਿਆ ਕਮਜ਼ੋਰ ਹੁੰਦਾ ਹੈ ਤਾਂ ਬਾਹਰੋਂ ਆਉਣ ਵਾਲੀ ਚੀਜ਼ ਆਪਣੇ ਆਪ ਮਹਿੰਗੀ ਹੋ ਜਾਂਦੀ ਹੈ।
ਹੂੰ ਹੂੰ ਇਹ ਸਾਰੀ ਖਿੱਚੋਤਾਣ ਦਾ ਫਿਰ ਆਮ ਬੰਦੇ ਤੇ ਕੀ ਅਸਰ ਪੈ ਰਿਹਾ, ਜਿਹੜੇ ਵਿਆਹ ਸ਼ਾਦੀ ਲਈ ਜਾਂ ਉਂਝ ਹੀ ਗਹਿਣੇ ਬਣਵਾਉਂਦੇ ਨੇ?
ਹਾਂ, ਉਹਨਾਂ ਤੇ ਅਸਰ ਪੈ ਰਿਹਾ ਹੈ।
ਹੂੰ
ਸਰੋਤ ਇਹੀ ਦੱਸਦੇ ਨੇ ਕਿ ਭੌਤਿਕ ਸੋਨੇ ਦੀ ਮੰਗ, ਮਤਲਬ ਗਹਿਣੇ ਵਗੈਰਾ ਦੀ, ਉਹ ਘਟੀ ਹੈ।
ਹੂੰ ਹਾਂ ਅੱਛਾ।
ਭਾਅ ਇੰਨਾ ਜ਼ਿਆਦਾ ਹੈ ਕਿ ਲੋਕ ਝਿਜਕ ਰਹੇ ਨੇ, ਵੱਡੀ ਖਰੀਦਦਾਰੀ ਨੂੰ ਅੱਗੇ ਪਾ ਰਹੇ ਨੇ।
ਹੈ। ਪਰ ਦੂਜੇ ਪਾਸੇ ਨਿਵੇਸ਼ ਲਈ ਸੋਨਾ ਖਰੀਦਿਆ ਜਾ ਰਿਹਾ ਹੈ।
ਹਾਂ, ਬਿਲਕੁਲ, ਨਿਵੇਸ਼ ਦੇ ਤੌਰ ਤੇ ਸੋਨੇ ਦੀ ਮੰਗ ਕਾਫੀ ਮਜ਼ਬੂਤ ਦੱਸੀ ਜਾ ਰਹੀ ਹੈ।
ਹਾਂ। ਲੋਕ ਇਹਨੂੰ
ਅ, ਕੀ ਕਹਿੰਦੇ ਨੇ, ਮਹਿੰਗਾਈ ਤੋਂ ਬਚਣ ਦਾ ਤਰੀਕਾ ਸਮਝ ਰਹੇ ਨੇ।
ਹਾਂ, ਤੇ ਸ਼ੇਅਰ ਬਾਜ਼ਾਰ ਦੇ ਉਤਰਾਵ ਚੜਾਵ ਤੋਂ ਵੀ ਬਚਾਅ ਲਈ।
ਹਾਂਜੀ, ਇੱਕ ਤਰ੍ਹਾਂ ਨਾਲ ਭਰੋਸੇਮੰਦ ਬਚਾਅ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ। ਸੋ ਜਿੱਥੇ ਗਹਿਣੇ ਘੱਟ ਵਿਕ ਰਹੇ ਨੇ, ਉੱਥੇ ਗੋਲਡ ਬੌਂਡ ਹੋ ਗਏ ਜਾਂ E T F, ਉਹਨਾਂ ਵਿੱਚ ਨਿਵੇਸ਼ ਵੱਧ ਰਿਹਾ ਹੈ।
ਮਤਲਬ ਇੱਕ ਪਾਸੇ ਮੰਗ ਘੱਟ, ਦੂਜੇ ਪਾਸੇ ਵੱਧ। ਬੜੀ ਅਜੀਬ ਸਥਿਤੀ ਹੈ।
ਹਾਂਜੀ।
ਤਾਂ ਅੱਗੇ ਕੀ ਲੱਗਦਾ ਹੈ? ਕੀ ਇਹ ਭਾਅ ਇੱਥੇ ਹੀ ਰਹਿਣਗੇ ਜਾਂ ਹੋਰ ਉੱਪਰ ਥੱਲੇ ਹੋਣਗੇ?
ਦੇਖੋ, ਜੇ ਵੱਡੀ ਤਸਵੀਰ ਦੇਖੀਏ ਨਾ, ਤਾਂ ਜ਼ਿਆਦਾਤਰ ਮਾਹਿਰ ਇਹੀ ਕਹਿ ਰਹੇ ਨੇ ਕਿ ਉਤਰਾਅ ਚੜ੍ਹਾਅ ਤਾਂ ਜਾਰੀ ਰਹੇਗਾ।
ਹੂੰ
ਇਹ ਕੋਈ ਸਥਿਰਤਾ ਪੱਕੀ ਨਹੀਂ ਹੈ।
ਹੂੰ
ਪਰ ਸਮੁੱਚਾ ਰੁਝਾਨ, ਜਿਵੇਂ ਸਰੋਤ ਇਸ਼ਾਰਾ ਕਰ ਰਹੇ ਨੇ, ਉਹ ਹਾਲੇ ਵੀ ਸਕਾਰਾਤਮਕ ਹੀ ਲੱਗ ਰਿਹਾ ਹੈ, ਮਤਲਬ ਤੇਜ਼ੀ ਵਾਲੇ।
ਅੱਛਾ।
ਜੇ ਦੁਨੀਆ ਭਰ 'ਚ ਹਾਲਾਤ ਅਜਿਹੇ ਹੀ ਬੇਯਕੀਨੀ ਵਾਲੇ ਰਹੇ ਜਾਂ ਫਿਰ ਅਮਰੀਕਾ ਦਾ ਜਿਹੜਾ ਕੇਂਦਰੀ ਬੈਂਕ ਹੈ, ਫੈਡਰਲ ਰਿਜ਼ਰਵ, ਹਾਂ, ਜੇ ਉਹ ਵਿਆਜ ਦਰਾਂ ਘਟਾਉਣ ਜਾਂ ਪੈਸਾ ਸੌਖਾ ਕਰਨ ਦੇ ਸੰਕੇਤ ਦਿੰਦਾ ਹੈ, ਜਿਹਨੂੰ ਨਰਮ ਮੁਦਰਾ ਨੀਤੀ ਕਹਿੰਦੇ ਨੇ,
ਹਾਂ ਜੀ, ਫੈਡ। ਤਾਂ ਸੋਨੇ ਨੂੰ ਹੋਰ ਹੁਲਾਰਾ ਮਿਲ ਸਕਦਾ ਹੈ।
ਹਾਂ, ਤਾਂ ਭਾਅ ਹੋਰ ਵੱਧ ਸਕਦੇ ਨੇ।
ਸ਼ਾਇਦ ਇਸੇ ਲਈ ਕੁਝ ਸਰੋਤਾਂ ਵਿੱਚ ਮਾਹਿਰ ਉਹ ਗਿਰਾਵਟ ਤੇ ਖਰੀਦੋ ਵਾਲੀ ਸਲਾਹ ਦੇ ਰਹੇ ਨੇ, ਬਾਏ ਔਨ ਡਿਪਸ।
ਬਿਲਕੁਲ, ਜਿਹੜੇ ਲੰਬੇ ਸਮੇਂ ਲਈ ਨਿਵੇਸ਼ ਕਰਨਾ ਚਾਹੁੰਦੇ ਨੇ, ਉਹਨਾਂ ਲਈ ਇਹ ਇੱਕ ਰਣਨੀਤੀ ਹੋ ਸਕਦੀ ਹੈ ਕਿ ਜਦੋਂ ਭਾਅ ਥੋੜਾ ਥੱਲੇ ਆਵੇ, ਉਦੋਂ ਖਰੀਦ ਲਿਆ ਜਾਵੇ।
ਤੇ ਇਹ ਵੀ ਗੱਲ ਆਈ ਸੀ ਕਿ ਵੱਡੇ ਸ਼ਹਿਰਾਂ 'ਚ ਭਾਅ ਲਗਭਗ ਇੱਕੋ ਜਿਹੇ ਨੇ, ਮੁੰਬਈ, ਦਿੱਲੀ, ਚੇਨਈ।
ਹਾਂ, ਮੋਟੇ ਤੌਰ ਤੇ ਇੱਕੋ ਜਿਹੇ ਹੁੰਦੇ ਨੇ, ਬਸ ਥੋੜਾ ਬਹੁਤ ਫਰਕ ਹੁੰਦਾ ਉਹ ਸਥਾਨਿਕ ਟੈਕਸਾਂ ਕਰਕੇ ਜਾਂ ਫਿਰ ਗਹਿਣੇ ਬਣਾਉਣ ਦੇ ਖਰਚੇ, ਮਤਲਬ ਮੇਕਿੰਗ ਚਾਰजेस, ਉਹ ਵੱਖਰੇ ਹੋ ਸਕਦੇ ਨੇ।
ਠੀਕ, ਤਾਂ ਕੁੱਲ ਮਿਲਾ ਕੇ ਸਾਰੀ ਗੱਲ ਦਾ ਨਿਚੋੜ ਇਹ ਨਿਕਲਿਆ ਕਿ ਸੋਨੇ ਦੇ ਭਾਅ ਇੱਕ ਉੱਚੇ ਪੱਧਰ ਤੇ ਆ ਕੇ ਥੋੜਾ ਰੁਕੇ ਨੇ।
ਹਾਂਜੀ, ਸਥਿਰ ਹੋਏ ਨੇ।
ਕਾਰਨ ਗਲੋਬਲ ਵੀ ਨੇ, ਘਰੇਲੂ ਵੀ ਨੇ। ਗਹਿਣਿਆਂ ਦੀ ਮੰਗ ਥੋੜੀ ਘੱਟ ਹੈ, ਪਰ ਨਿਵੇਸ਼ ਵਾਲੀ ਮੰਗ ਜ਼ੋਰਾਂ ਤੇ ਹੈ।
ਸੰਖੇਪ ਵਿੱਚ ਇਹੀ ਤਸਵੀਰ ਬਣਦੀ ਹੈ ਜੀ। ਭਵਿੱਖ ਤਾਂ ਦੇਖੋ ਅਨਿਸ਼ਚਿਤ ਹੀ ਹੁੰਦਾ ਹੈ, ਪਰ ਰੁਝਾਨ ਮਜ਼ਬੂਤੀ ਵੱਲ ਇਸ਼ਾਰਾ ਕਰ ਰਿਹਾ ਹੈ।
ਹਾਂ, ਇਸ ਸਾਰੀ ਗੱਲਬਾਤ ਤੋਂ ਇੱਕ ਗੱਲ ਤਾਂ ਸਾਫ਼ ਹੈ, ਇਸ ਕੀ ਕਹਿੰਦੇ ਨੇ ਉਥਲ-ਪੁਥਲ ਦੇ ਦੌਰ ਵਿੱਚ ਸੋਨਾ ਇੱਕ ਬਹੁਤ ਅਹਿਮ ਚੀਜ਼ ਬਣਿਆ ਹੋਇਆ ਹੈ, ਚਾਹੇ ਆਮ ਨਿਵੇਸ਼ਕ ਹੋਵੇ
ਜਾਂ ਫਿਰ ਵੱਡੇ ਦੇਸ਼ਾਂ ਦੇ ਕੇਂਦਰੀ ਬੈਂਕ ਹੋਣ।
ਹਾਂਜੀ।
ਤੇ ਇੱਥੇ ਨਾ ਇੱਕ ਹੋਰ ਗੱਲ ਸੋਚਣ ਵਾਲੀ ਉੱਭਰਦੀ ਹੈ, ਜਿਸ ਦਾ ਜ਼ਿਕਰ ਸਰੋਤਾਂ ਵਿੱਚ ਵਾਰ-ਵਾਰ ਆਇਆ।
ਉਹ ਕੀ?
ਉਹ ਕੇਂਦਰੀ ਬੈਂਕਾਂ ਵੱਲੋਂ ਸੋਨਾ ਜਮ੍ਹਾਂ ਕਰਨ ਦੀ ਗੱਲ।
ਹਾਂ, ਤੁਸੀਂ ਪਹਿਲਾਂ ਵੀ ਦੱਸਿਆ ਸੀ।
ਹਾਂ, ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਲੰਬੇ ਸਮੇਂ ਵਿੱਚ ਦੁਨੀਆ ਭਰ ਦੇ ਬੈਂਕਾਂ ਦਾ ਇਹ ਜਿਹੜਾ ਰਣਨੀਤਿਕ ਕਦਮ ਹੈ, ਇਹਦਾ ਪੂਰੇ ਵਿਸ਼ਵ ਦੀ ਮੁਦਰਾ ਪ੍ਰਣਾਲੀ ਤੇ ਕੀ ਅਸਰ ਪਵੇਗਾ?
ਹੂੰ ਮਤਲਬ ਡਾਲਰ ਦੀ ਭੂਮਿਕਾ ਤੇ ਜਾਂ ਹੋਰ ਕਰੰਸੀਆਂ ਤੇ?
ਹਾਂਜੀ, ਕੀ ਇਹ ਭਵਿੱਖ ਵਿੱਚ ਕੁਝ ਬਦਲਾਵ ਲਿਆ ਸਕਦਾ ਹੈ? ਇਹ ਇੱਕ ਅਜਿਹਾ ਪਹਿਲੂ ਹੈ ਜਿਸ ਤੇ ਅੱਗੇ ਹੋਰ ਗੌਰ ਕੀਤਾ ਜਾ ਸਕਦਾ ਹੈ। ਇੱਕ ਸਵਾਲ ਹੈ ਜਿਹੜਾ ਇਹ ਸਾਰੀ ਸਥਿਤੀ ਖੜਾ ਕਰਦੀ ਹੈ।
ਬਹੁਤ ਦਿਲਚਸਪ ਨੁਕਤਾ ਹੈ, ਇਸ ਤੇ ਜ਼ਰੂਰ ਸੋਚਣਾ ਬਣਦਾ ਹੈ।